ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰੇ ਹੱਥ ਰੱਖਣ ਜੀ। ਲੱਗੇ ਤੇ ਜੀ ਬੀਜ ਕਰਨ, ਪਚਾਨਵੇਂ ਔਰ ਛਿਆਨਵੇਂ ਬੀਜ ਲੱਤਾ ਆਪਾਂ ਨੇ ਆਪਣੇ ਯਾਰ ਮਿੱਤਰ ਤੇ। ਪਹਿਲਾਂ ਤਾਂ ਨਾ ਸਲਾਹ ਤੀ ਉੱਥੇ, ਫਿਰ ਥੋੜ੍ਹੀ ਜਿਹੀ ਅਠਾਰਾਂ ਨੂੰ ਹੈ ਥੋੜ੍ਹਾ ਜਿਹਾ ਬਿਮਾਰੀ ਦਾ ਪੰਗਾ, ਪਰ ਫਿਰ ਵੀ ਆਪਣੇ ਤਾਂ ਵਧੀਆ ਨਿਕਲਿਆ, ਸਾਢੇ ਚਾਰ ਸੌ ਕੁਇੰਟਲ ਨਿਕਲਿਆ ਕਿੱਲੇ ਮਾ ਤੇ। ਉਹਦੇ ਕਰਕੇ ਫਿਰ ਮੈਂ ਕਿਹਾ ਚੱਲ ਨਵਾਂ ਬੀਜ ਵੀ ਚਾਹੀਦਾ ਕੋਈ। ਛਿਆਨਵੇਂ ਔਰ ਪਚਾਨਵੇਂ ਦੋਏ ਅੱਧੀ ਅੱਧੀ ਕਨਾਲ ਬੀਜ ਦੇਣੀ, ਫਿਰ ਆਏਂ ਆ ਵੀ ਗਾਹਾਂ ਨੂੰ ਬੀਜ ਹੋ ਜਾਊਗਾ। ਹੈ ਤਾਂ ਜਿਹੜਾ ਛਿਆਨਵੇਂ ਇਹ ਪਤਲਾ ਥੋੜ੍ਹਾ ਜਿਹਾ, ਪਰ ਬੀਜ ਦਾ ਪਤਲਾ ਹੀ ਚਾਹੀਦਾ। ਕਰ ਦੇਣਾ ਆਪਾਂ ਨੇ ਮੋਟਾ ਐਨ ਕਰਕੇ ਇਹਦੀ ਸੇਵਾ ਪਾਣੀ, ਨਾਲੇ ਨਿਆਈ 'ਚ ਬੀਜਣਾ, ਨਿਆਈ ਦਾ ਵੈਸੇ ਹੀ ਫਰਕ ਹੁੰਦਾ। ਆਹ ਛਿਆਨਵੇਂ ਆ ਅਤੇ ਆਹ ਪਚਾਨਵੇਂ ਆ, ਫਰਕ ਐਡਾ ਕੋਈ ਹੈ ਨਹੀਂ, ਇਹ ਥੋੜ੍ਹਾ ਜਿਹਾ ਮੋਟਾ ਏ। ਭਰੀ ਆ ਮਹਾ ਉਹ ਹੋ ਜੂਗੀ ਤਾਂ ਹੀ ਲੱਦ ਹੋਊਗੀ, ਸਿੱਧੇ ਪਤਾ ਤਾਂ ਲੱਦ ਵੀ ਨਹੀਂ ਹੋਣਾ।
अपना वीडियो चालू।
ਪੇਪਰ ਬੰਦੇ ਦੇ ਮੁੱਕ ਲਏ, ਹੁਣ ਇਹਨੂੰ ਜੋੜੀਏ ਥੋੜ੍ਹਾ ਜਿਹਾ, ਜਿੰਨਾ ਦਿਨ ਇਹ ਛੁੱਟੀ ਹੈ ਜੀ ਪਿਤਾ ਪੁਰਖੀ ਧੰਦੇ ਨਾਲ। ਜਦ ਨਾ ਆਪਾਂ ਆਪ ਵੱਢਦੇ ਹਾਂ ਬੀਜ, ਕੋਲ ਹੋ ਕੇ ਕਹਿ ਲਓ ਜਾਂ ਆਪ, ਤਾਂ ਇੰਨਾ ਕੁ ਬੀਜ ਵੱਢਦੇ ਹਾਂ ਆਪਾਂ ਛੋਟਾ ਛੋਟਾ, ਕਾਮਯਾਬੀ ਇਹੀ ਆ। ਜਿਹੜੇ ਆਪਾਂ ਠੇਕਾ ਪਰ ਵਢਾਉਂਦੇ ਉਹ ਬੰਦੇ ਫਿਰ ਫਟਾਫਟ ਵੱਢ ਕੇ ਬਿੰਗ ਬੁੰਗ ਨਹੀਂ ਦੇਖਦੇ, ਫਟਾਫਟ ਵੱਢ ਕੇ ਉਹ ਮਾਰਦੇ ਆ। ਆਹ ਅਸਲੀ ਬੀਜ ਵੱਢਿਆ ਵਾ, ਤਿੰਨ ਪੋਰੀਆਂ, ਨਾਲੇ ਬਿੰਗ ਨਿਕਲ ਜਾਂਦਾ। ਤਿਆਰੀ ਆ ਬੀਜਣੇ ਦੀ, ਲੱਗੇ ਹੋਏ ਵੱਢਣ ਬੰਦੇ, ਗਾਹਾਂ ਨੂੰ ਬੀਜ ਹੋ ਜਾਊਗਾ। ਕਨਾਲ ਕੁ ਜਗ੍ਹਾ ਇਹ।